ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। CM Bhagwant ਮਾਨ ਨੂੰ ਧਮਕੀਆਂ ਲਾਉਣ ਵਾਲੇ, ਪ੍ਰਸ਼ਾਸਨ ਨੂੰ ਧਮਕੀਆਂ ਲਾਉਣ ਵਾਲੇ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਅਸਲ ਚਿਹਰਾ ਹੁਣ ਪੰਜਾਬ ਵਾਲਿਆਂ ਦੇ ਸਾਹਮਣੇ ਆ ਗਿਆ ਹੈ। ਸਾਰੀ ਹਕੀਕਤ ਖੁੱਲ੍ਹ ਗਈ ਹੈ। ਕੀ ਕੰਪਲੀਟ ਡਿਟੇਲ ਹੈਗੀ ਹੈ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਅਕਾਲੀ ਦਲ ਨੂੰ ਬਹੁਤ ਵੱਡਾ ਘਾਟਾ, ਯਾਨੀ ਪੂਰੇ ਪੰਜਾਬ ਭਰ ਦੇ ਵਿੱਚ ਹਾਹਾਕਾਰ ਮਚ ਗਈ ਹੈ। ਔਰ ਇਹਦੇ ਨਾਲ ਹੀ ਦੋ ਵੱਡੀਆਂ ਖਬਰਾਂ ਨੇ ਦਸਤਕ ਦੇ ਦਿੱਤੀ ਹੈ, ਰਾਜਾ ਵੜਿੰਗ ਦੇ ਉੱਤੇ ਔਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ, ਯਾਨੀ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਪੰਜਾਬ ਦੀ ਸਰਕਾਰ ਵੱਡਾ ਐਕਸ਼ਨ ਕਰ ਸਕਦੀ ਹੈ। ਔਰ ਦੂਜੇ ਪਾਸੇ ਰਾਜਾ ਵੜਿੰਗ ਨੇ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਉੱਤੇ ਜਿਹੜਾ ਬਿਆਨ ਦਿੱਤਾ ਸੀ, ਉਹਦੇ ਵਿੱਚ ਵੱਡੀ ਕਾਰਵਾਈ ਹੋ ਚੁੱਕੀ ਹੈ। ਯਾਨੀ ਪਹਿਲੀ ਗਿੱਦੜਬਾਹੇ ਦੇ ਵਿੱਚ ਪੰਜਾਬ ਦੇ ਉਹਨਾਂ ਲੋਕਾਂ ਨੇ ਕੈਸਾ ਸੁਨੇਹਾ ਦੇ ਦਿੱਤਾ, ਰਾਜਾ ਵੜਿੰਗ ਗਿੱਦੜਬਾਹੇ ਦੇ ਪ੍ਰਧਾਨ, ਯਾਨੀ ਪਾਰਟੀ ਦੇ ਪ੍ਰਧਾਨ ਕਹੇ ਜਾਣ ਵਾਲੇ, ਉਹਨਾਂ ਦੇ ਉੱਤੇ ਗਿੱਦੜਬਾਹੇ ਤੋਂ ਬਹੁਤ ਜ਼ੋਰਦਾਰ ਉਹਨਾਂ ਦਾ ਵਿਰੋਧ ਹੋਇਆ ਸੀ। ਔਰ ਮਜ਼੍ਹਬੀ ਸਿੱਖ ਜਿਹੜੀ ਜਾਤੀ ਹੈ, ਇਹਨਾਂ ਨੂੰ ਲੈ ਕੇ ਬਹੁਤ ਵੱਡਾ ਰੌਲਾ ਪੈ ਚੁੱਕਿਆ ਸੀ। ਯਾਨੀ ਉਹਨਾਂ ਨੇ ਮਜ਼੍ਹਬੀ ਸਿੱਖਾਂ ਦੇ ਉੱਤੇ ਕੈਸਾ ਬਿਆਨ ਦੇ ਦਿੱਤਾ। ਬੂਟਾ ਸਿੰਘ ਗ੍ਰਹਿ ਮੰਤਰੀ ਰਹੇ ਸੀ, ਉਹਨਾਂ ਨੇ ਜੋ ਬਿਆਨ ਦਿੱਤਾ ਸੀ, ਉਹਦਾ ਕਰਕੇ ਰਾਜਾ ਵੜਿੰਗ ਦੇ ਉੱਤੇ ਵੱਡੀ ਕਾਰਵਾਈ ਹੋਣ ਜਾ ਰਹੀ ਹੈ। ਔਰ ਦੂਜੇ ਪਾਸੇ ਜੀ ਕਹਿੰਦੇ ਪੰਜਾਬ ਦੀ ਸਰਕਾਰ ਸੁਖਪਾਲ ਸਿੰਘ ਖਹਿਰਾ ਤੇ ਵੱਡੇ ਐਕਸ਼ਨ ਦੇ ਮੂਡ ਵਿੱਚ ਹੈ, ਕਿਉਂਕਿ ਸੁਖਪਾਲ ਸਿੰਘ ਖਹਿਰਾ ਚੰਨੀ ਦੀ ਤਰ੍ਹਾਂ, ਕੈਪਟਨ ਦੀ ਤਰ੍ਹਾਂ, ਬਾਜਵੇ ਦੀ ਤਰ੍ਹਾਂ, ਬਿਕਰਮ ਸਿੰਘ ਮਜੀਠੀਆ ਔਰ ਬਾਦਲਾਂ ਦੇ ਹੱਕ ਦੇ ਵਿੱਚ ਲਗਾਤਾਰ ਬਿਆਨਬਾਜ਼ੀ ਕਰ ਰਹੇ ਨੇ। ਔਰ ਸੁਖਬੀਰ ਸਿੰਘ ਬਾਦਲ ਦੀ ਜਿੰਨੀ ਵੀ ਪਾਰਟੀ ਹੈ, ਇਹਨੂੰ ਲੈ ਕੇ ਵੱਡਾ ਝਟਕਾ ਕੀ ਲੱਗਿਆ, ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਉਹ ਖਬਰ ਧਰਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਇੱਕ ਸੀਨੀਅਰ ਨੇਤਾ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਵਿਕਸਿਤ ਹੋਣ ਦਾ ਇੱਕ ਵੱਡਾ ਏਜੰਡਾ ਚਲਾ ਚੁੱਕੇ ਸੀ। ਔਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਪੰਜਾਬ ਦੇ ਵਿੱਚ ਜਿੰਨਾ ਵੀ ਅਕਾਲੀ ਦਲ ਹੈ, ਯਾਨੀ ਜਿੰਨੇ ਵੀ ਪੰਜਾਬ ਦੇ ਅੰਦਰ ਵਰਕਰ ਨੇ, ਉਹਨਾਂ ਨੂੰ ਇੱਕ ਬਹੁਤ ਵੱਡਾ ਪੂਰੇ ਪੰਜਾਬ ਪੱਧਰ ਦੇ ਉੱਤੇ ਲੱਗ ਚੁੱਕਿਆ। ਇਹ ਖਬਰ ਬੜੀ ਹੀ ਅਹਿਮ ਹੈ ਔਰ ਲੱਗਿਆ ਕਿਹਦੇ ਕਰਕੇ ਹੈ ਜੀ, ਇਹ ਸੁਣ ਲਓ। ਪਹਿਲਾਂ ਬੀਬੀ ਖਾਲੜਾ, ਉਹਨਾਂ ਦਾ ਇੱਕ ਬਿਆਨ ਸੁਣਾਉਣੇ ਆ, ਉਸ ਤੋਂ ਬਾਅਦ ਅਗਲੀ ਅਪਡੇਟ ਸੁਖਬੀਰ ਸਿੰਘ ਬਾਦਲ ਤੇ, ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਮੈਂ ਤਾਂ ਸ਼ੁਕਰ ਕਰਦੀ ਹਾਂ, ਮੇਰੇ ਤੇ ਇਹ ਦਬਾਅ ਹੈ ਸੀ ਕਿ ਮੈਂ ਇਲੈਕਸ਼ਨ ਲੜਾਂ, ਪਰ ਇਹ ਫੈਸਲਾ ਅਸੀਂ ਕਰ ਲਿਆ ਸੀਗਾ ਕਿ ਅਸੀਂ ਇਲੈਕਸ਼ਨਾਂ ਲੜਨਾ ਸਾਡਾ ਮੁੱਦਾ ਨਹੀਂ ਹੈ। ਜੇ ਕਿਤੇ ਲੋੜ ਪਈ ਸੀ, ਮੈਨੂੰ ਉਸ ਵੇਲੇ ਲੱਗਿਆ ਸੀ 19 ਦੇ ਵਿੱਚ ਕਿ ਸਾਡਾ ਜਿਹੜਾ ਮੁੱਦਾ ਹੈ ਜਾਂ ਪੰਥਕ ਮੁੱਦੇ ਆ, ਉਹ ਖਤਮ ਹੋ ਰਹੇ ਹੈ, ਇਸ ਕਰਕੇ ਮੈਂ ਇਲੈਕਸ਼ਨ ਕੈਂਪੇਨ ਚ ਆਈ। ਉਦੋਂ ਮੇਰੇ ਤੇ ਕਿਸੇ ਦਾ ਵੀ ਕੋਈ ਦਬਾਅ ਨਹੀਂ ਸੀ ਵੀ ਤੁਸੀਂ ਇਲੈਕਸ਼ਨ ਲੜੋ। ਪਰ ਉਸ ਇਲੈਕਸ਼ਨ ਦੇ ਲੜਨ ਦੇ ਨਾਲ ਇੱਕ ਤੇ ਖਾਲੜਾ ਸਾਹਿਬ ਬਾਰੇ ਲੋਕ ਜਾਣਨ ਲੱਗੇ, ਦੂਜੀ ਇਹ ਹੈ ਵੀ ਸਾਰੇ ਲੋਕ ਮੁੱਦਿਆਂ, ਬਾਦਲ ਪਰਿਵਾਰ ਦਾ ਸਾਰੀਆਂ ਸੀਟਾਂ ਹਾਰ ਜਾਣਾ, ਮੇਰਾ ਖਿਆਲ ਆ ਵੀ ਮੇਰੀ ਇਲੈਕਸ਼ਨ ਲੜਨ ਦਾ ਹੀ ਇੱਕ ਰੀਜ਼ਨ ਸੀਗਾ ਕਿ ਲੋਕ ਇਹ ਚਾਹੁੰਦੇ ਆ ਕਿ ਅਸੀਂ ਮੁੱਦਿਆਂ ਤੇ ਗੱਲ ਹੋਵੇ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਪੂਰੇ ਪੰਜਾਬ ਭਰ ਦੇ ਵਿੱਚ ਅਕਾਲੀ ਦਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਹੁਣ ਜਿਹੜੇ ਵੱਡਾ ਲੀਡਰ ਕਹਾਉਣ ਵਾਲੇ ਸੁਖਬੀਰ ਸਿੰਘ ਬਾਦਲ, ਉਹ ਵੱਡੇ ਲੀਡਰ ਨਹੀਂ ਹੈ, ਕਿਉਂਕਿ ਪੰਜਾਬ ਦੇ ਅੰਦਰ ਫੱਟੀ ਪੋਚੀ ਗਈ ਹੈ। ਬੀਬੀ ਖਾਲੜਾ ਨੇ ਜਿਹੜਾ ਬਿਆਨ ਦਿੱਤਾ, ਉਹ ਅਸਲ ਦੇ ਵਿੱਚ ਸੱਚ ਸਾਬਤ ਹੋ ਗਿਆ। ਪੂਰੇ ਪੰਜਾਬ ਭਰ ਦੇ ਵਿੱਚ ਉਹਨਾਂ ਦੇ ਇਲੈਕਸ਼ਨ ਲੜਨ ਦੇ ਨਾਲ ਜਿੰਨੀਆਂ ਵੀ ਪੰਥਕ ਧਿਰਾਂ ਸੀ, ਉਹਨਾਂ ਨੇ ਉਹਨਾਂ ਦਾ ਸਮਰਥਨ ਕੀਤਾ ਔਰ ਅਕਾਲੀ ਦਲ ਨੂੰ ਹਾਰ ਦਾ ਸਾਹਮਣਾ ਪੂਰੇ ਪੰਜਾਬ ਦੇ ਅੰਦਰ ਕਰਵਾ ਦਿੱਤਾ। ਔਰ ਹੁਣ ਵੀ ਕਹਿੰਦੇ ਜੀ ਜਿਮਨੀ ਚੋਣ ਆਉਣ ਜਾ ਰਹੀ ਹੈ, ਪਰ ਪੰਜਾਬ ਦੇ ਲੋਕਾਂ ਦਾ ਮਨ ਬਣ ਚੁੱਕਿਆ। ਪੰਜਾਬ ਦੇ ਅੰਦਰ ਜੋ ਰਣਨੀਤੀ ਸੁਖਬੀਰ ਸਿੰਘ ਬਾਦਲ ਨੇ ਬਣਾਈ ਹੈ, ਉਹ ਹੁਣ ਨਹੀਂ ਚੱਲੇਗੀ, ਕਿਉਂਕਿ ਪੰਜਾਬ ਦੇ ਅੰਦਰ ਫੇਰ ਤੋਂ ਆਮ ਆਦਮੀ ਪਾਰਟੀ ਰਿਪੀਟ ਕਰਨ ਜਾ ਰਹੀ ਹੈ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਇਹਨਾਂ ਦਾ ਕੋਈ ਹੋਰ ਲੀਡਰ ਹੋਵੇ, ਉਹ ਕਦੇ ਵੀ ਜਿੱਤ ਹਾਸਲ ਨਹੀਂ ਕਰ ਪਾਊਗਾ, ਕਿਉਂਕਿ ਪੰਜਾਬ ਦੇ ਜਿਹੜੇ ਲੋਕ ਹਨ, ਉਹਨਾਂ ਨੇ ਇੱਕ ਤਾਂ ਪੰਥਕ ਮੁੱਦਾ ਔਰ ਦੂਜੇ ਪਾਸੇ ਚਿੱਟੇ ਨੂੰ ਲੈ ਕੇ ਜਿਹੜੀ ਬਹਾਰ ਅਕਾਲੀਆਂ ਨੇ ਚਲਾਈ, ਇਹਨੂੰ ਪੂਰਾ ਪੰਜਾਬ ਜਾਣਦਾ। ਪੰਜਾਬ ਦੇ ਅੰਦਰ ਜੋ ਅਕਾਲੀ ਦਲ ਨੇ ਕੀਤਾ, ਇਹ ਸਾਰਾ ਭਲੀ ਭਾਂਤੀ ਲੋਕ ਜਾਣਦੇ ਨੇ। ਪਰ ਹੁਣ ਸੁਖਬੀਰ ਸਿੰਘ ਬਾਦਲ ਤੇ ਵੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡਾ ਐਕਸ਼ਨ ਕਰ ਸਕਦੇ ਨੇ, ਕਿਉਂਕਿ ਜਿਹੜੀਆਂ ਉਹਨਾਂ ਨੇ ਧਮਕੀਆਂ ਦਿੱਤੀਆਂ, ਬਿਨਾਂ ਵਜ੍ਹਾ ਤੋਂ ਆਰੋਪ ਲਾਏ, ਹੁਣ ਸਰਕਾਰ ਨੂੰ ਕਹਿ ਰਹੇ ਆ ਟਰਾਲੀ ਚੋਰ। ਦਰਅਸਲ ਦੇ ਵਿੱਚ ਇਹਨਾਂ ਦੇ ਹੀ ਲੋਕ ਸੀ ਜਿਹੜੇ ਨੇ ਟਰਾਲੀਆਂ ਚੁਰਾਈਆਂ ਸੀ ਜਾਂ ਟਰਾਲੀ ਚੋਰੀ ਕੀਤੀਆਂ ਸੀ, ਕਿਉਂਕਿ ਬਿਕਰਮ ਸਿੰਘ ਮਜੀਠੀਆ ਕਿੱਡਾ ਵੱਡਾ ਤਸਕਰ ਹੈ, ਉਹ ਕਿਹਦਾ ਜੀ? ਉਹ ਬਾਦਲਾਂ ਦਾ। ਤੇ ਫਿਰ ਇਹ ਜਿਹੜੇ ਸਭ ਤੋਂ ਵੱਡੇ ਚੋਰ ਨੇ, ਪੰਜਾਬ ਭਰ ਦੇ ਵਿੱਚ ਜਿੰਨਾ ਵੀ ਪੈਸਾ ਇਨਵੈਸਟਮੈਂਟ ਕਰ ਰਹੀ ਹੈ ਅਕਾਲੀ ਦਲ, ਹੜ੍ਹਾਂ ਦੇ ਵਿੱਚ ਵੰਡੇ ਜਾਂ ਉਹਨਾਂ ਨੇ ਡੀਜ਼ਲ ਦਿੱਤੇ ਜਾਂ ਉਹਨਾਂ ਨੇ ਨਗਦੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਪੈਸੇ ਦਿੱਤੇ, ਉਹ ਪੈਸੇ ਜੀ ਕਹਿੰਦੇ ਅਕਾਲ ਤਖਤ ਸਾਹਿਬ ਦੀ ਗੋਲਕ ਦੇ ਸੀ, ਲੋਕਾਂ ਨਾਲ ਟੇਕਿਆ ਹੋਇਆ ਮੱਥਾ ਸੀ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਤੋਂ ਵੀ ਨਕਾਰਿਆ ਜਾਊਗਾ, ਕਿਉਂਕਿ ਪੰਜਾਬ ਦੇ ਲੋਕ ਇਹਨਾਂ ਗੱਲਾਂ ਨੂੰ ਜਾਣ ਗਏ ਨੇ ਕਿ ਅਕਾਲੀ ਦਲ ਦਰਅਸਲ ਦੇ ਵਿੱਚ ਪੰਜਾਬ ਦੀ ਪੱਟੀ ਮੇਸ ਕਰ ਰਿਹਾ, ਪੰਜਾਬ ਨੂੰ ਡੋਬ ਰਿਹਾ, ਪੰਜਾਬ ਦੀ ਬਰਬਾਦੀ ਕਰ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਮੰਗ ਕੀ ਕਰ ਰਿਹਾ ਜੀ? ਕਹਿੰਦੇ ਸੁਖਬੀਰ ਬਾਦਲ ਕਹਿੰਦਾ ਮੇਰੀ ਵਾਪਸੀ ਕਰਵਾ ਦਿਓ। ਕਿਹੜੇ ਮੂੰਹ ਦੇ ਨਾਲ?
ਪੰਜਾਬ ਦੇ ਲੋਕਾਂ ਦਾ ਜੋ ਘਾਣ ਕੀਤਾ ਹੈ, ਉਹ ਅਕਾਲੀ ਦਲ ਨੇ ਕੀਤਾ, ਤੁਹਾਡੇ ਬਿਕਰਮ ਸਿੰਘ ਮਜੀਠੀਏ ਨੇ ਕੀਤਾ। ਤਾਂ ਲੋਕ ਕਹਿ ਰਹੇ ਆ ਜੀ ਬਿਕਰਮ ਮਜੀਠੀਏ ਨੇ ਕੀਤਾ। ਤਾਂ ਹੁਣ ਤੁਸੀਂ ਦੱਸੋ ਵੀ ਅਕਾਲੀ ਦਲ ਨੂੰ ਵੋਟ ਪਾਉਣੀ ਬਣਦੀ ਹੈ ਜਾਂ ਨਹੀਂ? ਇਹ ਮੈਂ ਆਪਣੇ ਹੀ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ। ਅਗਲੀ ਅਪਡੇਟ ਦੇ ਵਿੱਚ ਕੁਝ ਐਸਾ ਤੁਹਾਡੇ ਸਾਹਮਣੇ ਧਰਾਂਗੇ ਜਿਹੜਾ ਕਿ ਬਾਦਲਾਂ ਨੂੰ ਹੋਰ ਵੀ ਨੰਗਾ ਕਰਕੇ ਧਰੂਗਾ। ਸੋ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।